ਮੌੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੇ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ ਮੌੜੇ ਅਨਸਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਸਮੇਂ-ਸਮੇਂ ਤੇ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਹੈਗੇ ਡਾਇਰੈਕਸ਼ਨਸ ਜਿਹੜੀਆਂ ਪਾਸ ਹੁੰਦੀਆਂ ਇਹਨਾਂ ਡਾਇਰੈਕਸ਼ਨ ਨੂੰ ਫੋਲੋ ਕਰਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਸੀਗੀ ਟੀਮ ਬਣਾਈ ਹੋਈ ਸੀਗੀ ਜਿਹਦੇ ਵਿੱਚ ਡੀਐਸਪੀ ਡੀ ਤੇ ਸੀਆਈਨ ਚਾਰਜ ਜਿਹੜੇ ਹੈਗੇ ਮੁੱਖ ਰੂਪ ਦੇ ਉੱਪਰ ਉਸ ਟੀਮ ਨੂੰ ਅਗਵਾਈ ਕਰ ਰਹੇ ਸੀਗੇ ਏਰੀਆ ਦੇ ਵਿੱਚ ਜਿਹੜੀਆਂ ਸਨੇਚਿੰਗ ਦੀ ਜਿਹੜੀਆਂ ਵਾਰਦਾਤਾਂ ਵੱਧ ਰਹੀਆਂ ਸੀਗੀਆਂ ਉਹ ਵਾਰਦਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੀ ਇਸ ਟੀਮ ਨੂੰ ਜਿਹੜੀ ਹੈਗੀ ਹੈ ਸਫਲਤਾ ਮਿਲੀ ਜਦੋਂ ਅਸੀਂ ਤਿੰਨ ਬੰਦਿਆਂ ਨੂੰ ਜਿਹੜਾ ਕਾਬੂ ਕੀਤਾ ਤਿੰਨ ਬੰਦੇ ਜਿਹੜੇ ਹੈਗੇ ਇਹਨਾਂ ਦਾ ਨਾਮ ਹੈ ਹਰਕੀਰਤ ਸਿੰਘ ਉਰਫ ਕੀਰਤ ਜਸਪਾਲ ਸਿੰਘ ਜੱਸਾ ਜਸਪ੍ਰੀਤ ਸਿੰਘ ਉਰਫ ਜੱਸਾ ਇਹ ਜਿਹੜੇ ਤਿੰਨ ਬੰਦੇ ਸੀਗੇ ਇਹ ਮੋਟਰਸਾਈਕਲ ਦੇ ਉੱਪਰ ਜਿਹੜੇ ਵਾਰਦਾਤਾ ਨੂੰ ਅੰਜਾਮ ਦਿੰਦੇ ਸੀਗੇ ਜਦੋਂ ਵੀ ਇਹਨਾਂ ਨੂੰ ਕੋਈ ਵਿਅਕਤੀ ਦਿਖਾਈ ਦਿੰਦਾ ਸੀਗਾ ਉਹਨੂੰ ਦਾਤ ਦਿਖਾ ਕੇ ਇਹ ਉਹਦੇ ਕੋਲੋਂ ਮੋਬਾਈਲ ਫੋਨ ਬਲੀਕ ਜਿਹੜੇ ਪੈਸੇ ਸੀਗੇ ਉਹਦੀ ਲੁੱਟ ਕਰਦੇ ਸੀਗੇ ਇਹਨਾਂ ਦੇ ਕੋਲ ਹੁਣ ਫਿਲਹਾਲ ਦੀ ਗੱਡੀ ਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਇਹਦੀ ਆਪਾਂ ਨੂੰ ਰਿਮਾਂਡ ਦੇ ਉੱਪਰ ਲੈ ਕੇ ਇਹਦੇ ਕੋਲੋਂ ਫਰਦਰ ਜੜੀ ਹੈਗੀਆਂ ਜਿਹੜੀ ਇਹਦੀ ਰਿਕਵਰੀ ਜੜੀ ਉਹ ਕੀਤੀ ਜਾਵੇਗੀ ਇਹਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੱਤਾ ਬੇਸਿਕਲੀ ਇਹਨਾਂ ਵੱਲੋਂ ਜਿਹੜੀ ਹੈਗੀ ਹੈ 14 ਵਾਰਦਾਤਾਂ ਜਿਹੜੀਆਂ ਸੀਗੀਆਂ ਇਹ ਮੰਨੀਆਂ ਗਈਆਂ 14 ਦੇ ਵਿੱਚੋਂ ਜਿਹੜੇ ਤਿੰਨ ਮੁਕਦਮੇ ਸੀਗੇ ਸਾਡੇ ਕੋਲ ਆਲਰੇਡੀ ਦਰਜ ਹੋਏ ਸੀਗੇ ਉਹ ਮੁਕਦਮਿਆਂ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਆਪਾਂ ਰੈਸ਼ ਪਾਵਾਂਗੇ ਤੇ ਜੋ ਉਹਨਾਂ ਦੀ ਰਿਕਵਰੀ ਜੜੀ ਹੁੰਦੀ ਉਹ ਕਰਾਂਗੇ ਇਦੇ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੇ 11 ਵਾਰਦਾਤਾ ਜਿਹੜੀਆਂ ਸੀਗੀਆਂ ਉਹਨਾਂ ਦੀ ਮੈਂ ਡਿਟੇਲ ਤੁਹਾਨੂੰ ਲਿਖੀ ਹੋਈ ਏ ਇਸ ਸੰਬੰਧੀ ਜਿਹੜਾ ਹੈਗਾ ਸਾਡੇ ਕੋਲ ਜਿਸ ਤਰ੍ਹਾਂ ਕੋਈ ਵੀ ਕੰਪਲੇਨੈਂਟ ਹਾਜ਼ਰ ਆਉਂਦਾ ਉਸ ਹਿਸਾਬ ਦੇ ਨਾਲ ਜਿਹੜੀ ਹੈਗੀ ਆਪਾਂ ਕਾਰਵਾਈ ਜਿਹੜੀ ਹੈਗੀ ਉਹ ਅਮਲ ਵਿੱਚ ਲਿਆਵਾਂਗੇ ਸਾਡੀਆਂ ਬਾਤਾਂ ਕੀਤੀ ਉਹਨਾਂ ਦਾ ਜੈਕਮਿਫਿਕੇਸ਼ਨ ਕੀਤਾ ਨੀ ਫਲਾਲ ਜ਼ਖਮੀ ਹੋਣ ਦੀ ਗੱਲ ਜਿਹੜੀ ਹੈਗੀ ਉਹ ਸਾਹਮਣੇ ਕਿਸੇ ਪਾਸੋਂ ਨਹੀਂ ਆਈ ਜਿਹੜੇ ਤਿੰਨ ਮੁਕਦਮੇ ਦਰਜ ਹੋਏ ਆ ਉਹਨਾਂ ਦੇ ਵਿੱਚ ਤੇ ਚੀਜ਼ ਨਹੀਂ ਹੈ ਲੇਕਿਨ ਜਿਹੜੀ ਬਾਕੀ ਵਾਰਦਾਤਾ ਜਿਹੜੀ ਡਿਟੇਲ ਤੁਹਾਨੂੰ ਦਿੱਤੀ ਹੈ ਇਹ ਜਦੋਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਜਾਣਗੇ ਪਬਲਿਕ ਸਾਡੇ ਕੋਲ ਅਪਰੋਚ ਕਰੇਗੀ ਤੋਂ ਉਹਨਾਂ ਨੂੰ ਵੀ ਜਿਹੜਾ ਹੈਗਾ ਆਪਾਂ ਇਕੁਅਲੀ ਜਿਹੜਾ ਹੈਗਾ ਉਹ ਉਹ ਉਹਨਾਂ ਦੇ ਉੱਪਰ ਕਾਰਵਾਈ ਕਰਾਂਗੇ ਨਹੀਂ ਇਹਨਾਂ ਦੇ ਦਸਨ ਮੁਤਾਬਕੇ ਤਿੰਨ ਦੋਸ਼ੀ ਹੀ ਸੀਗੇ ਇਹਨਾਂ ਦੇ ਵਿੱਚੋਂ ਇੱਕ ਜਿਹੜਾ ਲੜਕਾ ਤੁਹਾਨੂੰ ਜਸਪ੍ਰੀਤ ਸਿੰਘ ਉਰਫ ਜੱਸਾ ਦੱਸਿਆ ਇਹ ਪਹਾੜਾ ਖੁੱਦ ਰਾਹੋਂ ਦਾ ਰਹਿਣ ਵਾਲਾ ਹੈ ਇਹ ਬੰਦਾ ਜਿਹੜਾ ਹੈ ਇਹ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਇਹ ਬਾਕੀ ਦੋ ਰੋਜ਼ਾਨਾ ਮਾਰਨਿੰਗ ਦੇ ਵਿੱਚ ਇਹ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ ਆ ਜਾਂਦਾ ਸੀਗਾ ਤੇ ਆਪਣੇ ਬਾਕੀ ਦੋ ਸਾਥੀਆਂ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਸ਼ਾਮ ਨੂੰ ਫਿਰ ਦੋੜਾ ਵਾਪਸ ਇਹ ਜਲੰਧਰ ਚਲਾ ਜਾਂਦਾ ਹੈ ਜੀ ਸਰ ਨਸ਼ਾ ਕਰ ਰਿਹਾ ਕਰਦਾ ਕੋਈ ਨਹੀਂ ਫਿਲਹਾਲ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਫਿਰ ਵੀ ਆਪਣਾ ਤਾਂ ਮੈਡੀਕਲ ਕਰਵਾਉਣ ਵਾਸਤੇ ਭੇਜਿਆ ਹੋਇਆ ਤਾਂ ਜਿਸ ਤਰ੍ਹਾਂ ਜਸਪ੍ਰੀਤ ਹੈ ਜਿਹੜਾ ਜਲੰਧਰ ਰਹਿੰਦਾ ਸੀਗਾ ਇਹਨੇ ਘੱਟ ਆਪਣੀ ਇਨਫੋਰਮੇਸ਼ਨ ਕੀ ਦਿੱਤੀ ਕਿ ਇਟਲੀ ਜਾਂਦਾ ਹੈ ਹਾਂ ਬਿਲਕੁਲ ਸਹੀ ਜੀ ਇਹ ਬੰਦੇ ਨੇ ਆਪਣੇ ਘਰ ਆਏ ਦੱਸਿਆ ਹੋਇਆ ਸੀ ਕਿ ਇਹ ਇਟਲੀ ਗਿਆ ਹੋਇ ਲੇਕਿਨ ਇਟਲੀ ਜਾਣ ਦੀ بجائے ਜਲੰਧਰ ਇੱਕ ਕਿਰਾਏ ਦੇ ਮਕਾਨ ਦੇ ਉੱਪਰ ਰਹਿੰਦਾ ਸੀਗਾ ਤੇ ਇਹ ਵਾਰਦਾਤਾ ਨੂੰ ਜਿਹੜਾ ਅੰਜਾਮ ਦਿੰਦਾ ਸੀ ਕਿੰਨੇ ਦਿਨਾਂ ਤੋਂ ਵਾਰਦਾਤ ਕਰਦਾ ਸੀ ਇਸ ਚੀਜ਼ ਨੂੰ ਕਰਦੇ तकरीबन ਜਿਹੜਾ ਸਾਡਾ ਪਹਿਲਾ ਐਫਆਈਆਰ ਦਰਜ ਹੋਈ ਸੀਗੀ ਉਹ ਜੂਨ ਜੂਨ ਦੇ ਮਹੀਨੇ ਦੇ ਵਿੱਚ ਦਰਜ ਹੋਈ ਹੋਈ ਹੈ 44 ਨੰਬਰ ਐਫਆਈਆਰ ਜਿਹੜੀ ਹੈ ਤੇ ਤੁਸੀਂ ਲਗਾ ਲੋ तकरीबन 6 ਮਹੀਨੇ ਜਿਹੜੇ ਸੀਗੇ ਬੰਦੇ ਇਸ ਕੰਮ ਦੇ ਵਿੱਚ ਇਨਵੋਲ ਹੋਏ ਹੋਏ ਸਰ ਇਹ ਮੈਰਿਡ ਸੀਗਾ ਜਾਂ ਆਪਣੀ ਕਿਸੇ ਦੋਸਤ ਦਾ ਰਹਿੰਦਾ ਸੀ ਨਹੀਂ ਉਥੇ ਇਕੱਲਾ ਰਹਿੰਦਾ ਪਿਆ ਸੀਗਾ ਹੁਣ ਫਰਦਰ ਅਪਾ ਪਤਾ ਕਰਦੇ ਆ ਕਿ ਉਹ ਕਿਰਾਏ ਦਾ ਮਕਾਨ ਇਹਨੂੰ ਕਿਹਦੀ ਹੈਲਪ ਦੇ ਨਾਲ ਮਿਲਿਆ ਸੀਗਾ ਫਿਲਹਾਲ ਇਹਦੇ ਦੱਸਣ ਮੁਤਾਬਿਕ ਜੂਨੀਅਰ ਪ੍ਰੀਲੀਮ ਹਾਨੂੰ ਦੱਸਿਆ ਇਸ ਸਟੇਜ ਦੇ ਉੱਪਰ ਇਹ ਇਕੱਲਾ ਹੀ ਰਹਿੰਦਾ ਸੀਗਾ ਜਲਾਉਂਦਾ ਇਹਦੇ ਵਿੱਚ ਫਿਲਹਾਲ ਜੂਨੀਅਰ ਨੇ ਐਕਸੈਪਟ ਕੀਤੀ 11 ਵਾਰਦਾਤਾਂ ਦੇ ਵਿੱਚ ਇਹਨੇ ਸਿਰਫ ਮੋਬਾਈਲ ਫੋਨ ਅਤੇ ਜਿਹੜੇ ਪੈਸੇ ਸੀਗੇ ਫਿਲਹਾਲ ਇਹ ਗੱਲ ਸਾਹਮਣੇ ਆਈ ਹੈ ਬਿਲਕੁਲ ਜੀ ਬਿਲਕੁਲ ਬਿਲਕੁਲ ਇਹਦੀ ਪ੍ਰੋਪਰ ਜਿਹੜੀ ਹੈਗੀ ਇਹਦੀ ਤਫਤੀਸ਼ ਕੀਤੀ ਜਾਏਗੀ ਇਸ ਬੰਦੇ ਨੂੰ ਆਪਾਂ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਇਹ ਮੋਬਾਈਲ ਫੋਨ ਕਿੰਨੂੰ ਸੇਲ ਕਰਦਾ ਸੀਗਾ ਕਿ ਕਿਹੜੇ ਕਿਹੜੇ ਬੰਦੇ ਹੋਰ ਇਨਵੋਲ ਸੀਗੇ ਇਸ ਪੂਰੇ ਕੰਮ ਦੇ ਵਿੱਚ ਉਹ ਸਾਰੇ ਸਾਰੇ ਆਪਾਂ ਇਸ ਐਫ ਆਈ ਆਰ ਦੇ ਵਿੱਚ ਬੁੱਕ ਕਰਾਂਗੇ ਇਹ ਫਿਲਹਾਲ ਦਾਤਰ ਦੇ ਨਾਲ ਹੀ ਡਰਾ ਧਮਕਾ ਕੇ ਤੇ ਸਨੇਚਿੰਗ ਕਰਦਾ ਰਿਹਾ ਤਾਂ ਜਿਹੜਾ ਬਾਈਕ ਸੀਗਾ ਇਹਦਾ ਚੌਂਦੀ ਦਾ ਸੀਗਾ ਜੀ ਆਪਣਾ ਇਹ ਵੈਰੀਫਾਈ ਕਰਦੇ ਹਾਂ ਫਿਲਹਾਲ ਦੇ ਦੇ ਦੱਸ ਮੁਤਾਬਿਕ ਇਹਨਾਂ ਦਾ ਆਪਣਾ ਬਾਈਕ ਸੀਗਾ ਫਿਰ ਵੀ ਆਪਾਂ ਜਿਹੜਾ ਹੈਗਾ ਆਰਟੀਓ ਕੋਲੋਂ ਇਹ ਪੂਰੀ ਪੂਰੀ ਇਨਕੁਆਇਰੀ ਕਰਦੇ ਆਂ ਬਾਈਕ ਨੰਬਰ ਡਿਸਕਲੋਸ ਹੋਣ ਤੋਂ ਬਾਅਦ ਇਹ ਅਟਕੇ ਆਏ ਜਾਂ ਕੋਈ ਹੋਰ ਇਹ ਇਹ ਸਾਡੀ ਜਿਹੜੀ ਸਪੈਸ਼ਲ ਟੀਮ ਸੀਗੀ ਇਹ ਆਪਾਂ ਕੰਟੀਨਿਊਸਲੀ ਇਹ ਜਿਹੜੀ ਵਾਰਦਾਤਾਂ ਵਾਚ ਕਰ ਰਹੇ ਸੀਗੇ ਸਾਡੀ ਟੈਕਨੀਕਲ ਤੇ ਜਿਹੜੀ ਸਾਡੀ ਹਿਊਮਨ ਇੰਟੈਲੀਜੈਂਸ ਹੈ ਉਹਦੇ ਬੇਸ ਦੇ ਉੱਪਰ ਇਹ ਜ